ਲੋ ਜੀ ਦੋਸਤੋ, ਨਮਸਕਾਰ, ਇੱਕ ਵਾਰੀ ਫੇਰ ਸਵਾਗਤ ਹੈ ਆਪਣੇ YouTube channel Punjab pigeons loft ਤੇ। ਇੱਕ ਵਾਰੀ ਫੇਰ ਆਪਾਂ ਤੁਹਾਨੂੰ KABUTTARBAZI ਮੁਕਾਬਲਾ ਦਿਖਾ ਰਹੇ ਹਾਂ, ਮਨੀ ਵੀਰ ਜੀ ਤੇ ਮਿੱਠੂ ਵੀਰ ਜੀ ਦੇ, ਘੋੜਾ ਪਾਰਟੀ ਤੇ ਬਨਾਰਸੀ ਪਾਰਟੀ ਦਾ ਮੁਕਾਬਲਾ ਇਹ। ਮਾਫੀ ਚਾਹੁੰਦੇ ਹਾਂ, ਮਨੀ ਵੀਰ ਜੀ ਦੀ ਵੀਡੀਓ ਬਣਾਈ ਨਹੀਂ ਗਈ, ਪਰ ਉਹਨਾਂ ਦੇ 8 ਮਿੰਟ ਤੀਗੇ ਅੱਜ। ਅੱਜ ਜਾਂਦੇ ਹੋਏ ਦਾ ਕਲਿੱਪ ਹੈਗਾ, ਕਰੋ ਜੀ ਇੰਜੋਏ। ਹੁਣ ਦੂਸਰੀ ਵਾਰੀ ਸਾਡੇ ਮਿੱਠੂ ਵੀਰ ਜੀ ਦੀ ਹੈ। ਮਣੀ ਵੀਰ ਜੀ ਦੇ 8 ਮਿੰਟ ਮਾਰ ਕੇ ਆਏ ਸੀਗੇ, ਬਹੁਤ ਸੋਹਣੇ ਸਿੱਧੇ ਗਏ, ਸਿੱਧੇ ਆਏ। ਤੇ ਹੁਣ ਆਕਾਸ਼ ਵੀਰ ਜੀ ਦੇ, ਮਿੱਠੂ ਵੀਰ ਜੀ ਦੇ ਛੱਡੇ ਗਏ ਨੇ। ਕਰ ਸਕਦੇ ਹੋ ਸ਼ੌਂਕ ਤੁਸੀਂ। ਵੀਡੀਓ ਨੂੰ ਪੂਰਾ ਦੇਖਿਓ, ਬਹੁਤ ਸੋਹਣੀ ਵੀਡੀਓ ਹੈ, ਬਹੁਤ ਸੋਹਣੇ ਕਬੂਤਰ ਉੜੇ ਜੀ ਦੋਵੇਂ ਭਾਈਆਂ ਦੇ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਕਿੱਧਰ? ਪੂਰੇ ਨੂੰ ਮਾਰ ਰਿਹਾ ਉਹ ਆਪਣੇ। ਹੈਲੋ, ਜਾ ਰਹੇ ਛੱਡੇ। ਨਹੀਂ ਅਜੇ ਨਹੀਂ। ਨਹੀਂ ਘੱਟ ਆਇਆ ਉਹ ਖੜ ਜਾਓ, ਖੜ ਜਾਓ, ਉੱਪਰ ਵੜ ਜਾਣਗੇ ਉਹ। ਆਪਣੇ ਵੀ ਇਹਨਾਂ ਨੇ ਇੱਧਰ ਨੂੰ ਕਿਹੜਾ ਖਾ ਲਿਆ। ਇਹ ਖੜ ਜਾ, ਖੜ ਜਾ, ਖੜ ਜਾ। ਚੱਲ ਚੱਲ, ਖਾ ਗਏ, ਖਾ ਗਏ, ਖਾ ਗਏ, ਖਾ ਗਏ। ਚਲੋ ਚੱਲ ਚੱਲ ਚੱਲ, ਖੜ ਜਾਓ ਇਹਨਾਂ ਨੂੰ ਕਾਹਨੂੰ।
ਉਹ ਕਾਲਾ ਜਿਹਾ ਲੱਗ ਗਿਆ ਇੱਕ। ਉਹ ਵੀ ਚੜ ਰਿਹਾ, ਮੈਂ ਕਿਹਾ ਦੇਖ ਲਿਆ ਉਹਨਾਂ ਨੇ ਵੀ
ਉਹ ਕਬੂਤਰ ਨਾ ਨਾ, ਮੁੜ ਗਏ, ਮੁੜ ਗਏ, ਮੁੜ ਗਏ, ਮੁੜ ਗਏ, ਮੁੜ ਗਏ, ਮੁੜ ਗਏ। ਬਸ ਬਸ, ਹੁਣ ਲੰਘ ਜਾਣਾ ਉਹਨਾਂ ਨੇ, ਹੁਣ ਲੰਘ ਜਾਣਾ ਉਹਨਾਂ ਨੇ, ਬਸ ਗਏ।
ਮਿੱਠੂ ਵਾਲੇ ਹੀ ਲੜ ਰਹੇ ਆ ਜਾ ਕੇ। ਮਾਰ ਸਿਟੀ।
ਕਿੱਡੀ ਦੂਰ ਦਾ ਵਿਸ਼ੂ ਹਵਾ ਨਹੀਂ ਜਾਊਗੀ।
ਤਾਂ ਇੰਨਾ ਉਹ ਟਾਈਮ ਲੈ ਰਹੇ ਆ, ਦੇਖ ਜਾਏ ਮੂੰਹ ਹੀ ਪੂਰੇ ਚੱਕ ਰਹੇ ਨੇ ਉਹ ਅੱਧਾ ਤਾਂ।
ਬਾਵਰਾ ਦੇਖ ਉਹਨੂੰ ਕਹਿ ਤਾਂ ਰਹੇ ਸੀ, ਮੰਨਦਾ ਹੀ ਨਹੀਂ ਹੈਗਾ ਕੋਈ।
ਬਵਰਾ ਦੇਖੋ।
ਆਪਾਂ ਤਾਂ ਉਹਦੇ ਫਾਇਦੇ ਦੀ ਗੱਲ
ਉਹਦੇ ਫਾਇਦੇ ਦੀ ਗੱਲ ਹੀ ਸੀ। ਹੁਣ ਵੀ ਤਾਂ ਜਾ ਰਹੇ ਆ ਹਵਾ ਨੂੰ ਤੇ।
ਹੈਲੋ। ਹਾਂ ਹਾਂ, ਉਹ ਗਏ ਨਹੀਂ ਨਾ।
ਮੌਸਮ ਵੀ ਸਾਫ਼ ਹੋ ਗਿਆ, ਪਹਿਲਾਂ ਉਧਰ ਧੁੰਦ ਸੀ ਨਾ।
ਮੌਸਮ ਵੀ ਸਾਫ਼ ਹੋ।
ਹੋ ਗਏ ਹੋ ਗਏ ਹੋ ਗਏ ਹੋ ਗਏ।
ਬਸ ਓਏ ਲੈ ਵੀਰੇ ਆ ਜਾ।
ਉਹ ਰਹੇ ਸਾਹਮਣੇ, ਉਹ ਸਾਰੇ ਜਿਹੜੇ ਬਸ ਦੋ ਜਣੇ ਬੋਲਣਾ ਪਾਨੂੰ। ਉਹ ਰਹੇ ਉਸ ਨੂੰ, ਉਹ ਦੇਖੋ, ਆਹ ਦੇਖ, ਆਹ ਦੇਖ ਸਾਹਮਣੇ ਟਾਵਰ ਦੇਖੋ, ਆਹ ਦੇਖੋ, ਆਹ ਦੇਖੋ, ਖਾਇਆ ਗੇੜਾ ਜਾਣਗੇ, ਮੈਂ ਆਪ ਹੀ ਲਾ ਲੂੰਗਾ।
ਲੱਗ ਗਿਆ ਵੀਰੇ, ਠੀਕ ਹੈ।
ਤਾਂ ਆਪਾਂ ਕਿਹੜਾ ਯਾਰ ਕੋਈ ਧੰਦ ਵਾਲਾ ਕੰਮ ਕਰਨਾ।
ਲੈ ਵੀਰੇ
ਉਹ ਵੀਡੀਓ ਨੂੰ ਪੂਰਾ ਤੁਸੀਂ ਇੰਜੋਏ ਕਰ ਰਹੇ ਹੋ।
ਚਲੇ ਗਏ ਯਾਰ ਕਬੂਤਰ ਕਹਾਂ ਤੁਸੀਂ ਯਾਰ, ਕਿੱਥੇ ਦਿਖਾ ਮੈਨੂੰ ਇੰਨੀ ਕੰਨੂ ਯਾਰ।
ਘਰੇ ਬੈਠੇ ਬੈਠੇ ਠੰਡ 'ਚ ਤੁਹਾਨੂੰ ਸ਼ਰਤਾਂ ਦੇਖਣ ਨੂੰ ਮਿਲ ਰਹੀਆਂ ਨੇ। ਬਸ ਇੱਕ ਬੇਨਤੀ ਹੈ, ਲਾਈਕ ਜ਼ਰੂਰ ਕਰੋ, ਹੁਣੀ ਕਰ ਦਿਓ ਵੀਰੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਬਸ ਇੰਨੀ ਕੀ ਤੁਹਾਡੇ ਹੱਥ ਤੇ ਅੱਗੇ ਬੇਨਤੀ ਹੈ, ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਤਾਂ ਕਿ ਆਪਣਾ ਸ਼ੌਂਕ ਅੱਗੇ ਤੋਂ ਅੱਗੇ ਵੱਧਦਾ ਰਹੇ।
ਜਿਹੜੇ ਖੜੇ ਨੇ ਉਰੇ ਉਹ ਬੋਲ ਰਹੇ, ਕੋਈ ਨਹੀਂ ਦੱਸ ਦਾਂਗਾ ਯਾਰ, ਕੋਈ ਚੱਕਰ ਨਹੀਂ ਹੈਗਾ। ਆ ਗਏ ਯਾਰ ਸਾਹਮਣੇ ਟਾਵਰ ਤੇ, ਆ ਗਏ ਟਾਵਰ ਤੇ ਵੀਰੇ ਕਬੂਤਰ।
ਹਾਂ ਜੀ, ਦੇਖੇ ਬਾਬੂ
ਕੋਈ ਨਹੀਂ, ਕੌਣ ਦੇਖ ਲੈਂਦੇ, ਮੈਂ ਦਿਖਿਆ ਨਹੀਂ ਭਾਈ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਦਿਖਾ ਦੇਣਾ। ਕੋਈ ਨਹੀਂ ਬਾਬੂ ਵੀਰੇ, ਦਿਖਾ ਦੇਣਾ।
ਉਹ ਇਹਨਾਂ ਨੇ ਲਵਾਇਆ ਪਿਆ, ਕਹਿੰਦੇ ਤੂੰ ਤੋੜ ਦਿਓ ਜੇ ਨੇੜੇ ਆਏ। ਕੋਈ ਨਾ, ਨਿਗਾਹ ਚ ਹੈ ਕਬੂਤਰ ਤਾਂ।
ਹਾਂਜੀ ਭਾਜੀ। ਉਹ ਹਾਂ ਟਾਈਮ ਹੁਣ ਲਾਇਆ ਜੀ।
ਵੀ ਉਸਤਾਦ ਦਾ ਨੀਲਾ ਨੀਲਾ ਹੋ ਗਿਆ।
ਹਾਂ ਹਾਂ ਦਿਖ ਰਹੀ
ਦਿਖਾਈ।
ਹਾਂ ਗੇੜੇ ਤਾਂ ਉੱਥੇ ਹੀ ਖਾ ਰਹੇ ਨੇ।
ਹਾਂ
ਕੋਠੇ ਦੇ ਉੱਪਰ ਦੇਖ, ਠੀਕ ਹੈ।
ਹਾਂ ਹਾਂ,
ਉਹ ਇਹੀਆਂ ਦੇਖੀ ਭਾਈ ਓਏ।
ਆ ਗਏ, ਆ ਗਏ ਬਸ।
ਆ ਗਏ ਆ ਗਏ।
ਚਲੋ ਕੋਈ ਨਹੀਂ ਉਸਤਾਦ ਜੀ, ਮਾਰ ਲਓ ਟੁੱਕੀ ਫਿਰ। ਲਾਇਆ ਹੋਇਆ ਉਸਤਾਦ ਜੀ।
ਕਿੰਨੇ ਟਾਈਮ ਬਾਅਦ ਆ ਗਏ ਵੀਰੇ ਇਹ?
4 ਮਿੰਟਾਂ ਬਾਅਦ ਹੀ ਆ ਗਏ ਵੀਰੇ।
4 ਮਿੰਟਾਂ ਬਾਅਦ।
ਹਾਂ
ਚਲੋ ਲਾ ਤਾ।
ਹੈਲੋ, 3-4 ਮਿੰਟਾਂ ਬਾਅਦ ਆ ਗਏ ਸੀ। ਨਾ ਨਾ, ਇੱਕ ਕਾਲਾ ਚੜਿਆ ਪੈਣਾ ਉਹਦੇ ਫਿਰ।
ਹਾਂ ਕਬੂਤਰ ਦਾ ਉਹ ਜਿਹੜਾ ਉਹਦੇ ਚੜਿਆ ਸੀ
ਮੂਵੀ ਜਿਹਾ ਸੀਗਾ।
ਆ ਉਧਰਲਾ ਦੇਖ।
ਆ ਰਿਹਾ।
ਮੈਨੂੰ ਤਾਂ ਸੱਤ ਵੀ ਕਹਿ ਦੇ ਹੂੰ ਲੱਗੇ ਹੋਏ ਆ ਅਗਲਾ ਵੀ।
ਪਰਸੋਂ ਬੰਦ ਕਰ ਚਾਹੀਦੀ।
ਉਹ ਬਾਜ ਪੈਰੀ ਪਰਸੋਂ ਵੀ ਇੱਧਰ ਵੀ ਆਈ ਆ ਸ਼ਾਮ ਨੂੰ ਉਹਦੇ।
ਡੈਰੀ।
ਹਾਂ, ਕਬੂਤਰ ਲੈ ਕੁੰਡਾ ਫੜ ਲਿਆ ਦੀ ਭੈਣ ਚੋ ਬਨੌਦ ਵਾਲੇ ਕਬੂਤਰ ਦਾ, ਪਰ ਛੱਟ ਛੁੱਟ ਗਿਆ ਸੀ। ਉਸ ਮੈਨੂੰ ਨੇ ਮਾਰੀ ਆ।
ਦੀ ਵੀਡੀਓ ਬਣਾਈ।
ਬਸ ਕਰ, ਬੜੀ ਲੰਬੀ ਲੈ ਗਿਆ ਭੈਣ ਚੋ ਸੀਟੀ।
ਦਿਲ ਤੇ ਲੈ ਗਿਆ।
ਗੱਲ ਆ ਗਈ ਵੀਰੇ। ਉਹ ਰੇ ਤਾਜੀ ਸਪੈਦੇ ਦੇ ਉੱਪਰ ਕਬੂਤਰ ਉਹ ਰੇ ਲੱਗੇ ਵੀਰੇ।
ਗਈ।
ਯਾਰ ਸੀਟੀ ਮਾਰ ਪਿਆ ਕਹਿੰਦਾ, ਸੀਟੀ ਨਹੀਂ ਮਾਰੀ। ਹੋਰ ਸੀਟੀ ਥੋੜੀ ਦੱਬ ਕੇ ਮਾਰਨੀ ਸੀ ਨਾ, ਹੌਲੀ ਦੀ ਦੱਬ ਕੇ ਤੇ ਗਿਆ ਨਹੀਂ ਫਿਰ ਸੀਟੀ
ਇਹਦਾ
ਟੀਟੀ ਹੈਗਾ, ਕੋਈ ਨਹੀਂ, ਟੀਟੀ ਹੈਗਾ, ਟੈਨਸ਼ਨ ਕਾਹਦੀ ਲਈ।
ਮਾਰੇ ਤੇ।
ਉਹ ਹੋ ਗਏ ਭੈਣ ਦੇ ਯਾਰ।
ਆਈ 4 ਮਿੰਟ ਬਾਅਦ ਆ ਗਈ। ਹੈਲੋ।
ਇਹ ਤੇਰੀ ਇੱਥੇ।
ਸਪੀਕਰ ਲੈ ਕੇ ਦੀ ਹੋਣੀ ਨਾ ਹਨਾ।
ਵਧੀਆ ਜੀ, ਵਧੀਆ। ਹੋਰ ਗੱਗੂ ਠੀਕ ਆ ਭਰਾ? ਉਹ ਯਾਰ ਭੈਣ ਚੋ ਚੱਲ ਤਾਂ ਪੂਰਾ ਯਾਰ, ਉਹਨੂੰ ਪਸ਼ੂ ਨੂੰ 5 ਮਿੰਟ ਲਾਇਆ ਨੀ। ਭੈਣ ਚੋ ਚਾਂਪ ਜੇ ਦੇ ਕਬੂਤਰਾਂ ਨੂੰ 34 ਮਿੰਟ ਹੋ ਗਏ ਗਿਆ ਨੂੰ।
ਹੈ।
ਇਹ ਨੀਲਾ ਕਿਹਦਾ ਆ ਗਿਆ?
ਕਿਹਦੇ?
ਗੱਗੂ ਵਾਲੇ ਉਹਦੇ ਮਾਰਦੇ ਹੀ ਬਹੁਤ ਨੇ ਸਾਲੇ ਦਾ ਟਾਈਮ।
ਅੱਛਾ, ਗੱਗੂ ਦੇ ਉਹਦੇ ਕਿਹੜਾ ਗੱਗੂ ਵੀਰੇ?
ਹਾਂ, ਉਹੀ ਜਿਹਦੇ ਭੈਣ ਚੋ ਗਰਮੀਆਂ 'ਚ 34 35 ਮਿੰਟ ਮਾਰੇ ਸੀ।
ਉਹ ਇਹਨਾਂ ਦਾ ਉੱਧਰ ਘਰ
ਅੱਛਾ ਜੀ।
ਆਹ ਗੱਤਾ ਗੁੱਤਾ ਨਹੀਂ ਨਾ ਮਾਰੇ ਇਹਨਾਂ ਨੇ।
ਹੋਰ ਉਹਦਾ ਸੱਟ ਹੀ ਬੜਾ ਤਕੜਾ ਯਾਰ, ਉਹ ਤਾਂ ਭੈਣ ਚੋ ਤੂੰ ਬਾਣੂ ਐਸਾ ਹਫਤੇ ਦੀ ਬੰਨ ਕੇ ਬਸ ਕਬੂਤਰ ਚਾਹੇ ਖੁੱਲੇ ਬੈਠੇ ਆ, ਹਫਤੇ 'ਚ ਬੰਨਦਾ ਭੈਣ ਦੇ ਨਾਲ ਟਾਈਮ ਮਾਰਦਾ ਉਹ ਤਾਂ ਬਹੁਤ ਟਾਈਮ ਮਾਰਦੇ ਨੇ।
ਮੈਂ ਇੱਧਰ ਮਿੱਠੂ ਕਿੰਨੀ। ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ ਵੀਰੇ।
ਹੈਲੋ, ਬਾਹਰ ਹੈ ਮੈਂ ਤਾਂ ਆਇਆ ਸੀ ਮਿੱਠੂ ਦੇ ਘਰੇ ਸੀ। ਉਹ ਰੋਕ ਲੋ ਗਿਆ।
ਕਿਸੇ ਦਾ
ਲੱਗਿਆ ਹੋਇਆ ਵਿੱਚ ਕਿਸੇ ਦਾ।
ਇਹ ਫੋਨ ਹੋਇਆ ਕਬੂਤਰ
ਬਾਬਰਾ ਭੈਣ ਚੋਦ ਉਹੀ ਵਾਲਾ।
ਨਾ ਹੋਣੀ ਹੈ ਲਾਲ ਮੈਸਣ ਹੈ ਜੀ। ਮੈਸਣਾ ਤਕੜੀਆਂ ਨੇ ਇਹਦੀਆਂ।
ਕੀ ਹੋ ਗਿਆ? ਹਵਾ ਵੀ ਨਹੀਂ, ਹਵਾ ਵੀ ਨਹੀਂ। ਲੈ ਵੀ ਤੈਨੂੰ
ਗੋਰੇ ਗੋਰੇ ਸਾਹਮਣੇ
ਬਸ।
ਲੱਗ ਗਿਆ ਵੀਰੇ ਟਾਈਮ?
ਹਾਂ ਜੀ, ਲੱਗ ਗਿਆ ਜੀ।
ਲੱਗਿਆ ਨਹੀਂ ਯਾਰ, ਨਹੀਂ ਲਾਇਆ।
ਲੱਗਿਆ ਨਹੀਂ
ਇਹ ਮੁਨਸਬ ਆ ਨਾ ਜਿਹੜਾ, ਬਹੁਤ ਤੇਜ਼ ਆ ਇਹ।
ਹਾਂਜੀ ਭਾਜੀ। ਉਹ ਭਾਜੀ ਟਾਈਮ ਲਾ ਰਹੇ ਸੀਗੇ ਜੀ। ਹਾਂ ਹਾਂ ਜੀ, ਕੁਝ ਨਹੀਂ ਜੀ, ਬਸ ਪਹਿਲਾਂ ਉੱਠਿਆ 10 ਮਿੰਟ ਉੱਠਿਆ ਸੀਗਾ, ਫਿਰ ਦੁਬਾਰਾ ਤੋਂ ਬਸ ਆਇਆ। ਹਾਂਜੀ ਹਾਂਜੀ, ਠੀਕ ਹੈ। ਦੋ ਤਿੰਨ ਜਣੇ ਚਾਰ ਜਣੇ ਵਧੀਆ। ਹਾਂ ਜੀ, ਜਣੇ ਲੱਗ ਰਹੇ ਨੇ। ਘਰ ਦਿਖ ਰਿਹਾ ਲੱਗ ਰਿਹਾ। ਚਿੱਟਾ ਜਿਹਾ ਕਬੂਤਰ ਚੱਕ ਰਿਹਾ ਐਨ ਉੱਪਰੋਂ, ਉਹ ਵਾਲਾ ਘਰ ਨੂੰ ਲਿਆ ਰਿਹਾ। ਚਿੱਟਾ ਜਿਹਾ ਕਹਿ ਰਿਹਾ ਲਿਆਓ ਜੀ। ਆਹੋ, ਉਹ ਆ ਗਏ ਬਾਬੂ ਵੀਰੇ, ਉਹ ਇਹਦੇ ਦੇ ਉੱਪਰ ਆ ਗਏ।
ਤਾਂ ਚੱਕ ਲੈਂਦਾ ਉੱਪਰ ਨੂੰ।
ਉਹ ਚਿੱਟਾ ਜਿਹਾ ਚੱਕੀ ਜਾਂਦਾ ਫਿਰ ਉਹ ਖਾ ਕੇ ਕਿਰਾ ਇਹਨੂੰ।
ਬਾਊ ਦੀ ਹਜੇ ਵੀ ਨਿਗਾਹ ਨਹੀਂ ਹੋਈ ਸ਼ਾਮ ਤੋਂ
ਹਾਂ ਨਾ, ਪੂਰੇ 24 ਘੰਟੇ ਵਾਲੇ ਦੇ ਉੱਪਰ ਆ ਗਏ।
ਕਰਨਾ
ਹੂੰ,
ਹੁਣ ਉੱਪਰ ਆ ਗਏ।
ਉਹ ਝੰਡੇ ਦੇ ਉੱਪਰ ਆ ਗਏ।
ਜੀ। ਨੋਨੂ ਜੀ ਆ ਗਏ ਨੇ ਸਟੇਜ ਤੇ।
ਹਾਂਜੀ
ਹਾਂ ਜੀ।
ਹੈਲੋ,
ਠੀਕ ਹੈ।
ਅਰਮਾਨ ਵਾਹ ਵਾਹ,
ਮਾੜਾ ਜਿਹਾ ਮਾੜਾ ਜਿਹਾ ਹੋਈ ਇੱਧਰ।
ਨਾ ਕੱਢਣਾ
ਫਤਿਹ ਆ। ਮੈਂ ਪਾਰਟੀ ਵਾਲਾ ਬੰਦਾ 9 ਮਿੰਟ ਮਾਰ ਕੇ ਸਿੱਧੇ ਘਰ ਆ ਜਾਊਗਾ।
ਇੱਧਰ ਆਂਦਾ।
ਬਸ ਯਾਰ ਪ੍ਰਧਾਨ ਤੁਹਾਨੂੰ ਜਵਾਬ
ਜਿੰਨੇ ਵੇਲੇ ਨੂੰ ਸੈਂਡ ਨਹੀਂ ਕਰਦੇ ਚੱਲ ਕੋਈ ਨੀ।
ਕਿੰਨੇ ਮਿੰਟ ਬਾਅਦ ਆ ਗਈ?
ਉਹ ਸਾਡੇ ਨਹੀਂ ਓਏ।
3 ਮਿੰਟਾਂ ਬਾਅਦ ਫੇਰ ਆ ਗਈ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਬਸ ਇੱਕ ਇੱਕ ਦੋ ਦੋ ਤਿੰਨ ਤਿੰਨ ਮਿੰਟ ਦੀਆਂ ਪੱਟੀਆਂ ਮਾਰ ਰਹੇ।
ਲਵਾਓ ਯਾਰ 25।
ਮੈਂ ਕਿਹਾ ਇੱਕ ਇੱਕ ਦੋ ਦੋ ਤਿੰਨ ਤਿੰਨ ਮਿੰਟ ਦੀਆਂ ਪੱਟੀਆਂ ਹੀ ਮਾਰ ਰਹੇ ਬਸ।
ਐ ਨਾ ਕਹਿ ਯਾਰ, 5 ਮਿੰਟ ਤਾਂ ਕਹਦੇ ਯਾਰ। ਬੇਸ
ਮੈਂ ਇੱਧਰ ਸੀਗਾ ਜੀ, ਮਿੱਠੂ ਕੰਨੀ।
ਉਤਰ ਆਉਣ ਦੇ ਵਿੱਚ ਆ ਜਾਏਂਗੇ। ਬਨਾਰਸੀ ਪਾਰਟੀ ਵਾਲੇ ਕਹਿੰਦਾ ਪਤੰਗ ਉਡਾ ਰਹੇ।
ਕੌਣ ਡਰ ਰਿਹਾ? ਕੌਣ ਡਰ ਰਿਹਾ?
ਨੀਚੇ ਕਹਿ ਰਹੇ
ਬਾਹਰ ਆ ਜਾ, ਪਹਿਲੇ ਮੁੜ ਜਾਣਾ।
ਪਾਗਲ ਨੇ ਮੈਂ ਇੰਨਾ ਰੋਕਦੇ ਉਹਨਾਂ ਨੂੰ, ਉਹਨੂੰ ਭਾਈ ਉਹਨਾਂ ਕਹਿੰਦੇ ਜੀ
ਇਹ ਬਾਬੂ ਜੀ ਆਪਣੇ ਇਹ ਟਾਈਮ ਟੂਮ ਲਵਾਉਂਦੇ ਆ ਸਾਡੀ ਪਾਰਟੀ ਦਾ, ਘੋੜਾ ਪਾਰਟੀ ਦਾ ਭਰਾ ਆਪਣਾ ਵੱਡਾ।
ਲਵਾ ਦੇ।
ਜਾਂਦੇ ਸਾਰੇ ਹੁਣ ਠੇਕੇ ਤੇ ਮਿਲਾਂਗੇ, ਹੁਣ ਬੋਤਲਾਂ ਹੀ ਚਲੇਂਗੀਆਂ।
ਗੱਲ ਮੰਨ ਨਹੀਂ ਰਹੀ।
ਲਵਾ ਦੇ, ਗੱਲ ਬੰਦ ਕਰੀ।
ਹੈਲੋ, ਹਾਂਜੀ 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 ਭਾਜੀ, ਹੋਰ ਠੀਕ ਹੋ?
ਦੱਬ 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 ਦੱਬ।
ਠੀਕ ਹੈ, ਠੀਕ ਹੈ ਜੀ।
ਲਾਇਓ 2-3 ਮਿੰਟ।
9 ਤੋਂ ਉੱਪਰ ਹੈ, 9 ਦੇ ਉੱਪਰ ਹੈ।
ਜਾ ਰਹੇ ਆ ਯਾਰ,
ਜਾ ਰਹੇ ਆ।
ਹੁਣ ਤਾਂ ਬਹੁਤ ਦੂਰ ਚਲੇ ਗਏ।
ਸਾਲਾ ਇੱਕ ਚਿੱਟਾ ਜਿਹਾ ਹੀ ਚੱਕੀ ਆ।
ਲੱਗੇ ਟਾਈਮ ਕਿ ਲਵਾਤਾ?
ਲੱਗ ਗਿਆ ਭਾਈ, ਟਾਈਮ ਲੱਗ ਗਿਆ। ਲਾਤਾ ਜੀ ਭਾਜੀ, ਟਾਈਮ ਲਾਤਾ।
ਲਾ ਟਾਈਮ ਦਾ ਉਹਨਾਂ ਲੱਗੇ ਪਏ
ਹਾਂ, ਆ ਗਏ ਬਾਬੂ।
ਠੀਕ ਹੈ, ਆ ਗਏ ਜੀ, ਆ ਗਏ, ਵਾਪਸ ਆ ਗਏ।
ਆ ਰਹੇ।
5-5 ਮਿੰਟ ਦੀ ਮਾਰ ਰਹੇ, 2 ਮਿੰਟ ਦੀ ਪੱਟੀ।
2 ਮਿੰਟ।
ਕਹਿਣਾ ਮੰਨਣਾ ਆਪਣੇ ਨਹੀਂ ਆਈ।
ਹਲੇ ਕਬੂਤਰ ਲੜ ਗਏ ਮੈਨੂੰ ਲੱਗਦਾ, ਕਬੂਤਰ ਲੜ ਗਏ,
ਕੋਈ ਨਹੀਂ ਜੀ, ਅਸੀਂ 30 ਤੋੜਾਂਗੇ, ਟਾਈਮ ਹੋਇਆ ਪਿਆ ਸਾਡਾ ਪੂਰਾ। 11 ਮਿੰਟ ਹੋ ਗਏ।
ਕਹਿਣਾ ਚਾਹੋਗੇ ਜੀ?
ਲੜ ਗਏ ਕਬੂਤਰ, ਲੜ ਗਏ,
ਕਬੂਤਰ ਲੜ ਗਏ ਜੀ, ਉਹ ਦੇਖੋ ਸਾਹਮਣੇ ਦੇਖੋ ਜੀ, ਆ ਰਹੇ ਆ ਲੜੇ ਹੋਏ ਕਬੂਤਰ।
ਕਬੂਤਰ ਲੜ ਗਏ, ਲੜ ਗਏ।
ਜ਼ਿਆਦਾ ਹੋ ਗਏ ਕਬੂਤਰ।
ਜੀ ਤੁਹਾਡਾ ਕਿੰਨਾ ਟਾਈਮ ਤੇ ਗਈ ਅੱਜ?
ਪਹਿਲੀ ਪੱਟੀ 7 ਮਿੰਟ ਸੀ, ਦੂਜੀ ਪੱਟੀ ਵੀਰੇ 8 ਮਿੰਟ ਸੀ।
ਠੀਕ ਹੈ ਜੀ, ਬਹੁਤ ਸੌਰੀ ਤੁਹਾਡੇ ਟੁਕੜੀ ਦਿਖਾ ਨਹੀਂ ਸਕੇ।
ਚਲੋ ਹਾਂਜੀ ਵੀਰੇ, ਹਾਂਜੀ, ਆ ਗਏ, ਆ ਗਏ।
ਲੋ ਜੀ, ਅੱਜ ਦੀ ਸ਼ਰਤ ਵਿਕਾਸ ਜੀ ਜਿੱਤ ਗਏ। ਕੰਗ੍ਰੈਚੁਲੇਸ਼ਨ ਸਰ ਜੀ,
thank you ਵੀਰੇ, thank you.
ਉਹ ਛੱਡੋ।
ਫੋਨ ਕੱਟ ਰਿਹਾ, ਖੜ ਜਾ ਉਹਨੂੰ।
ਹਾਂ, ਛੱਡ ਦੋ, ਛੱਡ ਦੋ।
ਵਧਾਈਆਂ ਹੋਣ ਜੀ ਸਾਰਿਆਂ ਨੂੰ, ਬਨਾਰਸੀ ਪਾਰਟੀ ਨੂੰ।
ਉਹ ਇੱਕ ਮਿੰਟ ਨੂੰ ਹੋਰ ਛੱਡ ਦੇ।
ਚੈਨਲ ਨੂੰ ਐਵੇਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।